ਤੇ ਬਿਆਸ ਦਰਿਆ ਦੇ ਵਿੱਚ ਇੱਕ ਵਾਰ ਫਿਰ ਤੋਂ ਪਾਣੀ ਦਾ ਪੱਧਰ ਵੱਧ ਗਿਆ ਹੈ। ਪਾਣੀ ਦਾ ਪੱਧਰ ਵੱਧ ਕੇ 95,000 ਕਿਊਸਿਕ ਤੱਕ ਪਹੁੰਚ ਗਿਆ ਹੈ। ਯੈਲੋ ਅਲਰਟ ਨੂੰ ਛੂ ਰਿਹਾ ਹੈ ਬਿਆਸ ਦਰਿਆ ਦਾ ਪਾਣੀ। ਅਧਿਕਾਰੀਆਂ ਦੇ ਮੁਤਾਬਕ ਸਥਿਤੀ ਖਤਰੇ ਤੋਂ ਬਾਹਰ ਹੈ। ਪਿਛਲੇ ਹਫਤੇ 57,505 ਕਿਊਸਿਕ ਪਾਣੀ ਸੀ। ਪੌਂਗ ਡੈਮ ਦੇ ਵਿੱਚ ਵੀ ਪਾਣੀ ਦਾ ਪੱਧਰ 2 ਫੁੱਟ ਹੋਰ ਵੱਧ ਗਿਆ ਹੈ। ਮੌਜੂਦਾ ਸਮੇਂ 1395.17 ਫੁੱਟ ਪਾਣੀ ਪੌਂਗ ਡੈਮ ਦੇ ਵਿੱਚ ਵਗ ਰਿਹਾ ਹੈ। ਸੋ ਯੈਲੋ ਅਲਰਟ ਨੂੰ ਛੂ ਰਿਹਾ ਹੈ ਬਿਆਸ ਦਰਿਆ ਦਾ ਪਾਣੀ। 95,000 ਕਿਊਸਿਕ ਪਾਣੀ ਪਹੁੰਚ ਚੁੱਕਾ ਹੈ। ਹਾਲਾਂਕਿ ਅਧਿਕਾਰੀ ਕਹਿ ਰਹੇ ਨੇ ਕਿ ਸਥਿਤੀ ਖਤਰੇ ਤੋਂ ਬਾਹਰ ਹੈ, ਪਰ ਜ਼ਾਹਰ ਹੈ ਕਿ ਜਦੋਂ ਰਹਿ ਰਹਿ ਕੇ ਪਾਣੀ ਵੱਧ ਰਿਹਾ ਹੈ ਤਾਂ ਲੋਕਾਂ ਦੀਆਂ ਚਿੰਤਾਵਾਂ ਵੀ ਵੱਧ ਰਹੀਆਂ ਨੇ ਕਿ ਕਿਤੇ ਹੁਣ ਕੋਈ ਕਹਿਰ ਨਾ ਵਾਪਰ ਜਾਏ। ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ 2 ਫੁੱਟ ਉੱਤੇ ਹੋ ਗਿਆ ਹੈ, 2 ਫੁੱਟ ਹੋਰ ਵੱਧ ਗਿਆ ਹੈ। ਮੌਜੂਦਾ ਸਮੇਂ ਪੌਂਗ ਡੈਮ ਦੇ ਵਿੱਚ 1395.17 ਫੁੱਟ ਪਾਣੀ ਵਗ ਰਿਹਾ ਹੈ। ਤੇ ਬਿਆਸ ਦਰਿਆ ਦੀ ਗੱਲ ਕੀਤੀ ਜਾਵੇ ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਲੈਵਲ ਵੱਧ ਗਿਆ। 95,000 ਕਿਊਸਿਕ ਪਾਣੀ ਇਸ ਵੇਲੇ ਬਿਆਸ ਦਰਿਆ ਦੇ ਵਿੱਚ ਵਗ ਰਿਹਾ ਹੈ। ਰਾਕੇਸ਼ ਇਸੇ ਖਬਰ ਤੇ ਜਾਣਕਾਰੀ ਦੇਣਗੇ। ਰਾਕੇਸ਼, ਕੀ ਕੁਝ ਅਪਡੇਟ ਹੈ ਤੇ ਸਥਿਤੀ ਨੂੰ ਚਿੰਤਾਜਨਕ ਦੇਖਿਆ ਜਾਏ ਕਿ ਅੰਡਰ ਕੰਟਰੋਲ ਹੈ ਸਭ ਕੁਝ?
ਦੇਖੋ ਰੁਚੀ ਜੀ, ਜਦੋਂ ਵੀ ਪਿਛਲੇ ਸਮੇਂ ਦੌਰਾਨ ਸਾਰੇ ਦਰਿਆਵਾਂ ਦੇ ਵਿੱਚ ਬਹੁਤ ਸਥਿਤੀ ਜਿਹੜੀ ਭਿਆਨਕ ਬਣੀ ਹੋਈ ਸੀ ਹੜ੍ਹਾਂ ਦੀ, ਬਿਆਸ ਦਰਿਆ ਵੀ ਉਸ ਵਿੱਚ ਘੱਟ ਨਹੀਂ ਸੀ। ਤਕਰੀਬਨ 2.5 ਲੱਖ ਦੇ ਕਰੀਬ ਕਿਊਸਕ ਪਾਣੀ ਜਿਹੜਾ ਸੀ ਇਸ ਦਾ ਵੀ ਪਹੁੰਚ ਗਿਆ ਸੀ ਔਰ ਯੈਲੋ ਅਲਰਟ ਨੂੰ ਕ੍ਰਾਸ ਕਰਦਾ ਖਤਰੇ ਦੇ ਨਿਸ਼ਾਨ ਤੱਕ ਪਹੁੰਚ ਗਿਆ ਸੀਗਾ। ਲੇਕਿਨ ਭਾਵੇਂ ਕਿ ਇਹਦਾ ਇਸ ਇਲਾਕੇ ਵਿੱਚ ਕੋਈ ਏਡਾ ਬਹੁਤਾ ਨੁਕਸਾਨ ਨਹੀਂ ਸੀ ਹੋਇਆ, ਲੇਕਿਨ ਫਿਰ ਵੀ ਜਿਹੜਾ ਕਪੂਰਥਲਾ ਤੇ ਜਿਹੜਾ ਤਰਨਤਾਰਨ ਦੇ ਪਿੰਡਾਂ ਨੂੰ ਕਾਫੀ ਜਿਹੜੀ ਉਹ ਮਾਰ ਜਿਹੜੀ ਇਹਦੀ ਵਗੀ ਸੀ। ਲੇਕਿਨ ਉਸ ਦੇ ਬਾਅਦ ਵੀ ਪ੍ਰਸ਼ਾਸਨ ਵੱਲੋਂ ਵੀ ਬੜੀ ਇੱਕ ਤਿੱਖੀ ਨਜ਼ਰ ਰੱਖੀ ਗਈ ਆ, ਵੱਡੇ ਵੱਡੇ ਅਧਿਕਾਰੀਆਂ ਵੱਲੋਂ ਔਰ ਸੀਐਮ ਸਾਹਿਬ ਵੱਲੋਂ ਵੀ ਇਹਦਾ ਦੌਰਾ ਕੀਤਾ ਗਿਆ ਸੀਗਾ। ਲੇਕਿਨ ਪਿਛਲੇ ਹਫਤੇ ਅਚਾਨਕ ਇਸ ਦਾ ਪਾਣੀ ਜਿਹੜਾ ਸੀਗਾ ਉਹਦਾ ਪੱਧਰ ਵੱਧ ਗਿਆ, ਕਿਉਂਕਿ ਪਹਿਲਾਂ ਇਹ ਇੱਕ ਹਫ਼ਤਾ ਪਹਿਲਾਂ 57,505 ਕਿਊਸਕ ਪਾਣੀ ਜਿਹੜਾ ਸੀ ਇਸ ਵਿੱਚ ਆਮ ਨਾਰਮਲ ਦੀ ਤਰ੍ਹਾਂ ਜਿਹੜਾ ਹੋ ਗਿਆ ਸੀਗਾ। ਲੇਕਿਨ ਆਸਤਾ ਆਸਤਾ ਇਹ ਪਾਣੀ ਜਿਹੜਾ ਵੱਧਦਾ ਗਿਆ ਤੇ ਹੁਣ ਇਸ ਵੇਲੇ ਮੌਜੂਦਾ ਸਮੇਂ 'ਚ ਇਸ ਦਾ ਲੈਵਲ ਜਿਹੜਾ 95,000 ਕਿਊਸਕ ਪਾਣੀ ਜਿਹੜਾ ਵਾ ਹੋ ਗਿਆ ਵਾ। ਭਾਵੇਂ ਕਿ ਅਧਿਕਾਰੀਆਂ ਨੇ ਕਿਹਾ ਕਿ ਉਹ ਖਤਰੇ ਵਾਲੀ ਗੱਲ ਕੋਈ ਨਹੀਂ ਹੈ, ਲੇਕਿਨ ਫਿਰ ਵੀ ਇੱਕ ਅਚਨਚੇਤੀ ਚਿੰਤਾ ਦਾ ਕਾਰਨ ਬਣ ਗਿਆ ਕਿ ਪਾਣੀ ਦਾ ਵਧਣਾ, ਕਿਉਂਕਿ ਜਦੋਂ ਬਾਕੀ ਦਰਿਆਵਾਂ 'ਚ ਪਾਣੀ ਘਟ ਰਿਹਾ ਔਰ ਇਸ ਦੇ ਵਿੱਚ ਪਾਣੀ ਦੀ ਮਾਤਰਾ ਵੱਧ ਜਾਣਾ ਇੱਕ ਚਿੰਤਾ ਦਾ ਨਵਾਂ ਵਿਸ਼ਾ ਬਣ ਗਿਆ।
ਨਹੀਂ, ਇਹ ਪਾਣੀ ਹਜੇ ਵੀ ਪਿੱਛੋਂ ਲਗਾਤਾਰ ਛੱਡਿਆ ਜਾ ਰਿਹਾ ਹੈ।
ਬਿਲਕੁਲ ਜੀ, ਪਾਣੀ ਜਿਹੜੇ ਤੱਕ ਡੈਮਾਂ ਤੋਂ ਜਿਹੜਾ ਛੱਡਿਆ ਜਾ ਰਿਹਾ, ਭਾਵੇਂ ਕਿ ਉਹਨਾਂ ਦੇ ਦਰ ਜਿਹੜੇ ਸੀਗੇ ਪਹਿਲਾਂ 8 ਫੁੱਟ ਵੀ ਖੋਲ੍ਹੇ ਸੀ, ਘਟਾ ਘਟਾ ਕੇ 5 ਫੁੱਟ ਕਰਤੇ ਗਏ, ਲੇਕਿਨ ਅਜੇ ਵੀ ਧੀਰੇ ਧੀਰੇ ਪਾਣੀ ਜਿਹੜਾ ਵਾ ਫਿਰ ਵੀ ਕਈ ਦਰਿਆਵਾਂ ਦੇ ਵਿੱਚ ਆ ਰਿਹਾ। ਜਿਸ ਤਰ੍ਹਾਂ ਰਾਵੀ 'ਚ ਵੀ ਆ ਰਿਹਾ, ਸਤਲੁਜ ਘੱਗਰ ਦਰਿਆਵਾਂ 'ਚ ਵੀ ਪਾਣੀ ਦੀ ਸਟਿਲ ਅਜੇ ਤਾਂ ਉੱਥੇ ਵੀ ਪੋਜੀਸ਼ਨ ਬਰਕਰਾਰ ਹੈ, ਹੜ੍ਹਾਂ ਵਾਲੀ ਆ। ਲੇਕਿਨ ਦਰਿਆ ਬਿਆਸ ਵਿੱਚ ਅਜਿਹੀ ਸਥਿਤੀ ਕੋਈ ਨਹੀਂ ਹੈ ਕਿ ਹੜ੍ਹਾਂ ਵਾਲੀ ਕੋਈ ਸਥਿਤੀ ਹੈ, ਲੇਕਿਨ ਫਿਰ ਵੀ ਇੱਕ ਨਵੀਂ ਚਿੰਤਾ ਦਾ ਕਾਰਨ ਜ਼ਰੂਰ ਬਣ ਗਿਆ ਕਿ ਪਹਿਲਾਂ 57,000 ਤੋਂ ਬਾਅਦ ਇੱਕਦਮ 38,000 ਕਿਊਸਕ ਪਾਣੀ ਵੱਧ ਜਾਣਾ ਇੱਕ ਨਵੀਂ ਚਿੰਤਾ ਦਾ ਕਾਰਨ ਬਣ ਸਕਦਾ। ਪਾਣੀ ਵੱਧ ਵੀ ਸਕਦਾ ਔਰ ਪਾਣੀ ਧੀਰੇ ਧੀਰੇ ਘਟ ਵੀ ਸਕਦਾ।